ਆ ਗਿਆ ਕੋਈ ਆਉਂਦਾ?
ਸਤਿ ਸ਼੍ਰੀ ਅਕਾਲ। ਏਡੀਸੀ ਸਾਹਿਬ। ਹਾਂਜੀ ਹਾਂਜੀ ਏਡੀਸੀ ਸਾਹਿਬ। ਹਾਂ, ਦਿਓ ਦੇ ਆਪਣਾ ਜਰਾ ਆ ਏਡੀਸੀ ਸਾਹਿਬ, ਇੱਕ ਮਿੰਟ ਪਲੀਜ਼, ਜ਼ਰਾ ਗੱਲ ਕਰ ਲੈਣ ਦੀ ਪਲੀਜ਼। ਚੁੱਪ ਰਹੋ ਜੀ ਪਲੀਜ਼।
ਗੱਲ ਕਰਨ ਦਿਓ ਜੀ ਭਾਈ, ਸ਼ਾਂਤੀ।
ਇੱਕ ਮਿੰਟ ਸਰ, ਇਹ ਅਸੀਂ ਕੁੰਬੜਾ ਕਾਂਡ ਹੋਇਆ ਸੀ ਮੋਹਾਲੀ 'ਚ, ਉਦੋਂ ਵੀ ਇੱਕ ਡੋਮਿਸਾਈਲ ਦਾ ਕਾਨੂੰਨ ਬਣ ਸਕੇ, ਉਦੋਂ ਅਸੀਂ ਚੀਫ ਮਿਨਿਸਟਰ ਸਾਹਿਬ ਨੂੰ ਤੇ ਚੀਫ ਸੈਕਟਰੀ ਜੀ ਨੂੰ ਵੀ ਇਹ ਚੀਜ਼ਾਂ ਭੇਜੀਆਂ ਸੀ। ਹੁਣ ਦੁਬਾਰਾ ਫਿਰ ਹੈਪਨ ਹੋਇਆ ਔਰ ਉੱਥੇ ਅਸੀਂ ਖੜ ਕੇ ਇੱਕ ਗੱਲ ਕਹੀ ਸੀ, ਜਿੱਥੇ ਪੁਲਿਸ ਵੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੀ ਸੀ, ਕਿ ਜਿੰਨਾ ਚਿਰ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਦਾ, ਓਨਾ ਚਿਰ ਜੋ ਵੀ ਬੰਦਾ ਬਾਹਰੋਂ ਆ ਰਿਹਾ ਹੈ, ਇੱਕ ਮਿੰਟ ਪਲੀਜ਼ ਸਰ, ਓਨਾ ਚਿਰ ਜੋ ਵੀ ਬੰਦਾ ਬਾਹਰੋਂ ਆ ਰਿਹਾ ਹੈ ਉਹਦੀ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਹੋਵੇ। ਐਂਡ ਮੋਹਾਲੀ ਚ ਖੜ ਕੇ ਪੁਲਿਸ ਦੇ ਬੰਦਿਆਂ ਨੇ, ਜੋ ਰਿਪਰੈਜ਼ੈਂਟੇਟਿਵ ਸੀ ਡੀਜੀਪੀ ਸਾਹਿਬ ਦੇ, ਮੁੱਖ ਮੰਤਰੀ ਦੇ, same thing with civil department, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਇੱਕ ਮਹੀਨੇ 'ਚ ਅਸੀਂ ਤੁਹਾਨੂੰ ਇਹਦਾ ਪਬਲਿਕ ਨੋਟਿਸ ਰਾਹੀਂ ਜਾਂ ਅਸੀਂ ਤੁਹਾਨੂੰ ਮੀਡੀਆ ਰਾਹੀਂ ਜਵਾਬ ਦੇਵਾਂਗੇ। ਪਰ ਬਲੀਵ ਮੀ, ਇੱਕ ਮਹੀਨਾ ਛੱਡੋ, ਦਸ ਮਹੀਨੇ ਲੰਘ ਗਏ ਨੇ। ਔਰ ਉਦੋਂ ਉੱਥੇ ਦੋ ਬੱਚਿਆਂ ਦੀ, ਇੱਕ ਬੱਚੇ ਦੀ ਹਸਪੀਟਲ ਲਾਸ਼ ਪਈ ਸੀ ਤੇ ਇੱਕ ਦੀ ਉਦੋਂ ਸੜਕ ਤੇ ਪਈ ਸੀ, ਬਟ ਉਦੋਂ ਮੌਕੇ ਤੇ ਉਹ ਗੱਲ ਟਾਲ ਦਿੱਤੀ ਗਈ। ਅੱਜ ਫੇਰ ਉਹ ਹੈਪਨ ਹੋ ਗਿਆ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੀਦਾ ਹੈ, ਤੁਸੀਂ ਪੁਲਿਸ ਤੋਂ। ਉਹ ਬੰਦਾ ਜੋ ਜਿਹੜਾ ਫੜਿਆ ਗਿਆ ਹੈ, ਜਿਹਨੇ ਉਹ ਵਾਰਦਾਤ ਕੀਤੀ ਹੈ ਨਿਰਦਈ ਪੁਣੇ ਨਾਲ, ਉਹ ਬੰਦਾ ਸਰ ਜਦੋਂ ਪਿੱਛੇ ਉਹਦਾ ਟਰੈਕ ਰਿਕਾਰਡ ਆ, ਉਹ ਸੱਤ ਸਾਲ ਦੀ ਸਜ਼ਾ ਭੁਗਤ ਕੇ ਆਇਆ, ਰੇਪ ਕਰ ਚੁੱਕਿਆ ਹੈ। ਜੇ ਆਪਾਂ ਉਹਦੀ ਵੈਰੀਫਿਕੇਸ਼ਨ ਕੀਤੀ ਹੁੰਦੀ ਓਰੀਜਨਲ ਡਾਕੂਮੈਂਟਸ ਦੀ, ਤਾਂ ਉੱਥੋਂ ਦੀ ਪੁਲਿਸ ਨੇ ਤੁਹਾਨੂੰ ਦੱਸਣਾ ਸੀ। ਇੱਥੇ ਉਹਨੂੰ ਤਾੜਨਾ ਕੀਤੀ ਜਾਂਦੀ ਤਾਂ ਉਸ ਬੰਦੇ ਦੇ ਦਿਮਾਗ 'ਚ ਇੱਕ ਡਰ ਰਹਿਣਾ ਸੀ ਤੇ ਥੋੜਾ ਜਿਹਾ ਸਾਡੇ ਸਮਾਜ ਨੂੰ ਵੀ ਪਤਾ ਲੱਗਣਾ ਸੀ ਕਿ ਗਲਤ ਹੈ ਬੰਦਾ। ਇਹ ਚੀਜ਼ ਸਾਡੀ ਸਾਰਿਆਂ ਦੀ, ਅਸੀਂ ਲਾਫੁਲ ਸ਼ਹਿਰੀਆਂ ਵਾਂਗੂ ਤੁਹਾਡੇ ਕੋਲੇ ਆਏ ਹਾਂ, ਗੁਰਦੁਆਰਾ ਸਾਹਿਬ 'ਚ ਅਸੀਂ ਮੀਟਿੰਗ ਕੀਤੀ ਹੈ। ਅਸੀਂ ਉਸੇ ਵੇ ਨਾਲ ਸਰਕਾਰ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਪਲੀਜ਼ ਜੋ ਕਾਨੂੰਨ ਬਾਕੀ ਅੱਧੇ ਦੇਸ਼ 'ਚ ਜ਼ਿਆਦਾ ਸਾਡੇ ਹਿਮਾਚਲ 'ਚ ਹੈ ਬੋਨਾਫਾਈਡ ਦਾ, ਤਾਂ ਸਾਡੇ ਵੀ ਡੋਮਿਸਾਈਲ ਦਾ ਹੋ ਜੇ। ਪਰ ਜਦੋਂ ਤੱਕ ਇਹ ਕਾਨੂੰਨ ਅਸੈਂਬਲੀ ਬਣਾਊਗੀ, ਪਰ ਉਦੋਂ ਤੱਕ ਸਰ ਤੁਸੀਂ ਤੇ ਤੁਸੀਂ ਇਹਨਾਂ ਦੀ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਤਾਂ ਕਰ ਸਕਦੇ ਹੋ। ਇਹ ਬੇਨਤੀ ਤੁਸੀਂ ਮੰਨ ਲਓਗੇ? ਅੱਜ ਸਾਰੇ ਸ਼ਹਿਰੀ ਆਏ ਨੇ, ਇਹਦਾ ਯਕੀਨ ਅਸੀਂ ਕਰੀਏ ਤੁਹਾਡੇ ਤੋਂ? ਸਾਨੂੰ ਭਰੋਸਾ ਚਾਹੀਦਾ। ਉਹ ਤੁਸੀਂ ਦੱਸ ਦਿਓ ਉਹਦੇ ਬਾਰੇ ਸਾਨੂੰ।
ਨਹੀਂ, ਕਰਾ ਲੈਂਦੇ ਅਸੀਂ ਵੈਰੀਫਿਕੇਸ਼ਨ ਕਰਾ
ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਸਰ ਪੁਲਿਸ ਨੇ ਕਰਨੀ ਹੁੰਦੀ
ਰਾਈਟ ਰਾਈਟ, ਬਿਲਕੁਲ
ਕਰਾ ਲੈਂਦੇ, ਕਰਾ
ਹੈ।
ਸਰ, ਕਰਾ ਦਿੰਦੇ ਹਾਂ
ਲੈਂਦੇ।
ਜਿੰਨੇ ਵੀ ਬਾਹਰਲੇ ਲੋਕ ਨੇ ਉਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ, ਜਦ ਤੱਕ ਇਹ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਦਾ।
ਹੰਡਰਡ ਪਰਸੈਂਟ ਬਿਲਕੁਲ। ਜਾਨੀ।
ਦੂਜਾ ਸਰ ਸਾਡੀ, ਇੱਕ ਸੈਕਿੰਡ, ਇੱਕ ਸੈਕਿੰਡ ਪਲੀਜ਼, ਬੋਲੋ ਨਾ ਵਿੱਚ। ਇੱਕ ਸਾਡੀ ਹੋਰ ਬੇਨਤੀ ਹੈ ਕਿ ਆ ਜਿਹੜਾ ਅਸੀਂ ਕਾਨੂੰਨ ਦੇ ਰਹੇ ਹਾਂ, ਡੈਫੀਨਿਟਲੀ ਤੁਸੀਂ ਚੀਫ ਸੈਕਟਰੀ ਸਾਹਿਬ, ਡੀਸੀ ਸਾਹਿਬ, ਡੀਸੀ ਸਾਹਿਬ ਅੱਗੇ ਚੀਫ ਸੈਕਟਰੀ ਸਾਹਿਬ ਨੂੰ ਭੇਜਣਗੇ, ਇੱਕ ਬੇਨਤੀ ਕਰਿਓ ਜੀ ਕਿ ਪੰਜਾਬ ਦੀ ਇਹ ਨੀਡ ਹੈ।
ਬਹੁਤ ਵੱਡੀ ਜ਼ਰੂਰਤ ਹੈ। ਅਸੀਂ ਬਾਹਰਲਿਆਂ ਨੂੰ ਇਹ ਨਹੀਂ ਕਹਿ ਰਹੇ ਕਿ ਭਜਾ ਦਿਓ ਔਰ ਨਾ ਹੀ ਅਸੀਂ ਕਿਸੇ ਨੂੰ ਕੁੱਟਮਾਰ ਕਰ ਰਹੇ ਹਾਂ, ਲੇਕਿਨ ਅਸੀਂ ਇਹ ਤਾਂ ਕਹਿ ਰਹੇ ਹਾਂ ਕਿ ਪੰਜਾਬ ਨੂੰ ਇਹ ਜ਼ਰੂਰੀ ਚਾਹੀਦਾ, ਜਿਵੇਂ ਦੇਸ਼ ਦੇ ਬਾਕੀ ਹਿੱਸਿਆਂ ਨੂੰ ਚਾਹੀਦਾ। ਇਹ ਡੋਮੀਸਾਈਲ ਦਾ ਕਾਨੂੰਨ ਇਹ ਕਿਸੇ ਦੇ ਵਿਰੁੱਧ ਨਹੀਂ ਸਰ। ਜਿੰਨਾ ਅਸੀਂ ਆ ਲਿਖ ਕੇ ਦੇ ਰਹੇ ਹਾਂ ਤੁਹਾਨੂੰ, ਇਹ ਸਾਰੀਆਂ ਸਟੇਟਾਂ 'ਚ ਜਾਂ ਤਾਂ ਪ੍ਰੈਕਟਿਸ 'ਚ ਹੈ ਔਰ ਕਨਸਟੀਟਿਊਸ਼ਨਲ ਫਰੇਮਵਰਕ 'ਚ ਹੈ, ਸੰਵਿਧਾਨਿਕ ਦਾਇਰੇ 'ਚ ਹੈ। ਤਾਂ ਫਿਰ ਸਰ ਉਹਨਾਂ ਨੂੰ ਕਿਹੋ ਜੇ ਕਿ ਇਹ ਸਾਰੇ ਪੰਜਾਬ ਵਾਲੇ ਖੜੇ ਨੇ, ਇਹ ਉਹਨਾਂ ਦੀ ਡਿਮਾਂਡ ਹੈ ਕਿ ਪਲੀਜ਼ ਇਹਨੂੰ ਬਣਾਓ। ਆ ਅਸੀਂ ਤੁਹਾਨੂੰ ਦੇਣ ਲੱਗੇ ਹਾਂ, ਆਓ ਜੀ, ਆ ਆ harveer ਦੇ ਫਾਦਰ ਨੇ। ਅੱਛਾ, ਇੱਕ ਗੱਲ ਇਹਨਾਂ ਦੇ ਪੁਆਇੰਟ ਆਫ View ਤੋਂ, ਇੱਕ ਗੱਲ ਇਹਨਾਂ ਦੇ ਪੁਆਇੰਟ ਆਫ View ਤੋਂ, ਇੱਕ ਸੈਕਿੰਡ, ਇਹਨਾਂ ਦੇ ਪੁਆਇੰਟ ਆਫ View ਤੋਂ ਕੀ ਉਸ ਬੱਚੇ ਦਾ ਜੋ ਬੰਦੇ ਦਾ ਟ੍ਰਾਇਲ ਚੱਲੂਗਾ ਉਹਨੂੰ ਫਾਸਟ ਟਰੈਕ 'ਚ ਲੈ ਸਕਦੇ ਹੋ? ਪਲੀਜ਼ ਕਰੋ, ਉਸ ਦਰਿੰਦੇ ਨੂੰ ਜਿੰਨੀ ਜਲਦੀ ਸਜ਼ਾ ਮਿਲੂਗੀ ਉਹ ਮਿਲਣੀ ਚਾਹੀਦੀ ਹੈ। ਔਰ ਇੱਕ ਹੋਰ ਬੇਨਤੀ, ਜਿਹੜੀ ਚੀਜ਼ ਵੈਸੇ ਇਹਨਾਂ ਨੂੰ ਸਹਾਇਤਾ ਮਿਲ ਰਹੀ ਮਿਲ ਰਹੀ ਹੈ, ਪਰ ਅਸੀਂ ਸਾਰੇ ਜਣੇ ਡਿਮਾਂਡ ਕਰਦੇ ਹਾਂ ਕਿ ਮੁੱਖ ਮੰਤਰੀ ਰਿਲੀਫ ਫੰਡ ਚੋਂ ਐਡਾ ਵੱਡਾ ਝਟਕਾ ਲੱਗਿਆ ਕਿ ਕੰਮ ਕਰ ਪਾਉਣਗੇ ਜਲਦੀ, ਇਹਨਾਂ ਨੂੰ ਘੱਟੋ ਘੱਟ ਪੱਚੀ ਤੋਂ ਪੰਜਾਹ ਲੱਖ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਚੋਂ ਦਿੱਤਾ ਜਾਵੇ। ਇਹ ਇੱਕ ਸਾਡੀ ਮੰਗ ਹੈ। ਤੇ ਆ ਤੁਸੀਂ ਅਸੀਂ ਸਾਰੇ ਜਣੇ
ਲਾਸਟ ਸ਼ਾਰਟ ਬਸ ਇੱਕ ਸ਼ਾਰਟ ਬੇਨਤੀ ਹੈ ਸਰ, ਅਸੀਂ ਪੂਰੇ ਪੰਜਾਬ 'ਚ ਘੁੰਮਦੇ ਹਾਂ, ਮੈਂ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ। ਜਿਸ ਤਰ੍ਹਾਂ ਸਰ ਤੁਸੀਂ ਦੇਖੋ ਰਿਸਪੈਕਟਡ ਹੈ ਸਾਡੇ ਡੀਸੀ ਸਾਹਿਬ ਹੈ, ਤੁਸੀਂ ਅਫਸਰ ਸਾਹਿਬਾਨ ਹੈ। ਹੁਣ ਆਪਾਂ ਜੇ ਇੰਨੀ ਕੁਆਂਟੀਟੀ ਦੇ ਅੰਦਰ ਜਾਂਦੇ ਤਾਂ ਇਹਦੇ 'ਚ ਹੋ ਸਕਦਾ ਤਾਂ ਕੁਝ ਦੋ ਚਾਰ ਬੰਦੇ ਗਲਤ ਚੱਲ ਜਾਣ। ਨਹੀਂ ਵੈਸੇ ਹੁੰਦਾ ਤਾਂ ਹੀ ਕਹਿੰਦੇ ਪੰਦਰਾਂ ਬੰਦੇ ਆ ਜਾਓ। ਬਸ ਆਹੀ ਡਿਮਾਂਡ ਹੈ ਕਿ ਜੋ ਵੀ ਬੰਦਾ ਆਵੇ ਨਾ ਪੰਜਾਬ 'ਚ, ਉਹ ਆਇਡੈਂਟੀਫਾਈ ਹੋ ਕੇ ਆਵੇ। ਮੈਂ ਆਹ ਸ਼ਾਰਟ 'ਚ ਮੈਂ ਤੁਹਾਨੂੰ ਭਾਜੀ ਦੀ ਗੱਲ ਜਿਹੜੀ ਹੈ,
ਕਈ ਵਾਰੀ ਕੀ ਹੁੰਦਾ ਨਾ, ਅਸੀਂ ਤਾਂ ਕਾਨੂੰਨ ਹੈ, ਅਸੀਂ ਤਾਂ ਅੰਦੋਲਨ ਐ ਚਲਾ ਰਹੇ ਹਾਂ, ਕੁਝ ਗਲਤ ਬੰਦੇ ਗਲਤ ਤਰ੍ਹਾਂ ਨਾਲ ਕੋਈ ਹਰਕਤਾਂ ਕਰਕੇ ਕਹਿ ਦੇਣ ਕਿ ਇਹ ਅੰਦੋਲਨ ਤਾਂ ਗਲਤ ਹੈ।
ਆਇਡੈਂਟੀਫਾਈਡ ਲੋਕ ਆਉਣ, ਉਹ ਅਸੀਂ ਉਹਨੂੰ ਵੀ ਡਿਫੈਂਸ ਕਰਾਂਗੇ, ਅਸੀਂ ਉਹ ਵੀ ਦੇਖਾਂਗੇ।
ਸਰ ਜੀ, ਯੋਗੀ ਮੁੱਖ ਮੰਤਰੀ ਯੂਪੀ ਦੇ ਯੋਗੀ ਨੇ ਉੱਥੋਂ ਭਜਾਤੇ ਕ੍ਰਿਮੀਨਲ, ਜਾਂ ਮਾਰ ਦੂੰਗਾ ਜਾਂ ਭਾਜੋ, ਸਾਰੇ ਇੱਥੇ ਆ ਗਏ, ਕੋਈ
ਸੋ ਪਲੀਜ਼ ਇਹਨੂੰ ਜਲਦੀ ਕਰੋ।
ਬਸ ਸਾਨੂੰ ਥੋੜਾ ਸੇਵ ਹੋਣ ਦੀ ਲੋੜ ਹੈ।
ਇਨਕੁਆਰੀ ਨਹੀਂ। ਇਹ ਗੱਲ ਕਹਿੰਦੇ ਉਹਨਾਂ ਕ੍ਰਿਮੀਨਲ ਬੰਦਿਆਂ ਦੀ ਕੋਈ ਇਨਕੁਆਰੀ ਹੋਣੀ ਚਾਹੀਦੀ।
ਸਰ, ਵੀਹ ਤੋਂ ਬਾਈ ਬੰਦੇ ਜਿੱਦਣ ਛਾਪੇਮਾਰੀ ਹੋਈ ਆ ਬੱਚੇ ਦੇ ਕਤਲ ਤੋਂ ਬਾਅਦ, ਵੀਹ ਤੋਂ ਬਾਈ ਬੰਦੇ ਯੂਪੀ ਦੀਆਂ ਅਦਾਲਤਾਂ ਦੇ ਭਗੌੜੇ ਪਾਏ ਗਏ ਆ, ਉਹ ਕਿੱਥੇ ਨੇ?
ਹਾਲ ਤੱਕ ਕੋਈ ਪਤਾ
ਅਸੀਂ
ਤੁਹਾਡੀ ਪੁਲਿਸ ਪ੍ਰਸ਼ਾਸਨ,
ਨਹੀਂ।
ਅਸੀਂ ਹੈਲਪ ਕਰ ਰਹੇ ਹਾਂ ਪ੍ਰਸ਼ਾਸਨ ਦੀ, ਬਹੁਤ ਸੋਹਣੀ ਗੱਲ ਕੀਤੀ ਇਹਨਾਂ ਨੇ।
ਇੱਕ ਮਿੰਟ ਸਰ, ਪਲੀਜ਼ ਪਲੀਜ਼ ਸਰ, ਇੱਕ ਮਿੰਟ। ਤੁਹਾਡੇ ਹੀ ਪੁਲਿਸ ਪ੍ਰਸ਼ਾਸਨ ਨੇ ਉਹ ਪਾਏ ਆ। ਤੁਸੀਂ ਛਾਪੇਮਾਰੀ ਕੀਤੀ, ਤੁਹਾਡੇ ਉਹ ਬਿਲਕੁਲ ਨਿਗਾਹ ਦੇ ਵਿੱਚ ਆਇਆ ਵੀ ਉਹ ਵੀਹ ਬਾਈ ਬੰਦੇ ਉਹ ਕਿੱਥੇ ਨੇ? ਉਹ ਪੰਜਾਬ ਦੇ ਕਿਹੜੇ ਕਿਹੜੇ ਕੋਨੇ 'ਚ ਲੁਕੇ ਆ? ਉਹ ਕ੍ਰਾਈਮ ਕਰਨਗੇ, ਕੌਣ ਜ਼ਿੰਮੇਵਾਰ ਆ? ਜੇ ਜਿਹੜੀ ਗੱਲ ਇਹਨਾਂ ਨੇ ਪਹਿਲੇ ਕੀਤੀ ਆ ਵੀ ਜੇ ਉਹ ਜਿਹੜੀ ਗੱਲ ਇਹਨਾਂ ਨੇ ਕੀਤੀ ਆ।
ਮਿਲੀ ਜਾਣਾ ਉਹਨਾਂ ਨੂੰ ਕਰਕੇ ਨਾ, ਉਹਨਾਂ ਨੂੰ ਉਹ ਜਿੰਨੀ ਜਗ੍ਹਾ ਜਲਦੀ ਹੋਰ ਕੋਈ ਗੱਲ ਤਾਂ ਪਤਾ ਕੀ ਆ ਡੀਸੀ ਸਾਹਿਬ, ਆ ਲੈ ਅਸੀਂ ਪਹਿਲਾਂ ਜਦੋਂ ਕੁੰਬੜਾ ਘਟਨਾ ਵਾਪਰੀ ਉਦੋਂ ਵੀ ਸਾਨੂੰ ਭਰੋਸਾ ਨਹੀਂ ਦਿੱਤਾ ਗਿਆ।
ਸਰ ਨਾਲ ਹੋ ਕੇ ਡਿਪਟੀ ਸਾਹਿਬ, ਇੱਧਰ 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 ਆਓ ਸਰ, ਇੱਧਰ ਸਰ ਨਾਲ ਹੋ ਜੀ, ਥੋੜਾ ਥੋੜਾ ਪਿੱਛੇ ਨੂੰ ਹੋ ਜੀ ਸਰ, ਪਿੱਛੇ ਆ ਜਾਓ ਭਾਈ, ਪਿੱਛੇ ਆ ਜਾਓ, ਉਹ ਦੇਖੋ।
ਉਹਨੇ ਇਕੱਲਾ ਮੰਗ ਪੱਤਰ ਦੇਣਾ ਹੈ।
ਯਾਰ ਪਲੀਜ਼
ਪਿੱਛੇ ਨੂੰ ਹੋ ਜਾਣਾ ਭਾਜੀ, ਭਾਜੀ ਪਿੱਛੇ ਹੋ ਜਾਓ ਮਾੜਾ
ਸੁਣ ਲਓ ਬਸ ਠੀਕ
ਯਾਰ, ਪਿੱਛੇ ਹੋ ਜਾਓ। ਪਿੱਛੇ ਹੋ ਜਾਓ ਯਾਰ, ਭਾਈ ਪਿੱਛੇ ਕਰ ਲਓ। ਮੈਂ ਉਹੀ ਕਹਿ ਰਿਹਾ, ਪਿੱਛੇ ਪਿੱਛੇ ਨੂੰ ਆ ਜਾਓ।
ਦੇਖਿਏ, ਆਰਾਮ ਨਾਲ, ਦੇਖਿਏ, ਆਰਾਮ ਬਾਹਲਾ ਨਾ ਕਰੋ, ਧੱਕਾ ਮੁੱਕੀ ਨਾ ਕਰੋ। ਹੁਣ ਸਾਨੂੰ ਏਡੀਸੀ ਸਾਹਿਬ ਨੇ, ਆਮ ਸੌਰੀ ਸਰ, ਤੁਹਾਡਾ ਡੀਐਸਪੀ ਸਾਹਿਬ ਨੇ ਤੇ ਏਡੀਸੀ ਸਾਹਿਬ ਨੇ ਇੱਕ ਭਰੋਸਾ ਦਿੱਤਾ ਹੈ ਕਿ ਓਰੀਜਨਲ ਡਾਕੂਮੈਂਟਸ ਦੀ, ਜਿੰਨਾ ਚਿਰ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਦਾ ਅਸੈਂਬਲੀ ਵੱਲੋਂ, ਓਨਾ ਚਿਰ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋਊਗੀ। ਜੋ ਵੀ ਪੰਜਾਬ, ਪਲੀਜ਼ ਇਹ ਮੈਸੇਜ ਦੂਜੇ ਜ਼ਿਲ੍ਹਿਆਂ 'ਚ ਵੀ ਪਹੁੰਚਾਇਓ ਜੀ ਪਲੀਜ਼ ਜ਼ਰਾ, ਕਿਉਂਕਿ ਨਹੀਂ ਤਾਂ ਇਹ ਕੁੰਬੜਾਂ ਤੋਂ ਬਾਅਦ ਇਹ ਹੈਪਨ ਹੋ ਗਿਆ, ਹੁਣ ਅੱਗੇ ਨਾ ਕੁਝ ਹੋਵੇ ਪਲੀਜ਼। ਲਓ ਜੀ,
ਸਰਦਾਰ ਜੀ, ਮਾੜਾ ਪਿੱਛੇ ਨੂੰ ਹੋ ਜਾਓ। ਪਿੱਛੇ ਨੂੰ ਆ ਜਾਓ ਸਾਰੇ ਯਾਰ। ਇਹ ਕੈਮਰਾ ਥੱਲੇ ਕਰ ਲੈ ਯਾਰ, ਮੋਬਾਈਲ। parwasi ਆ ਰਿਹਾ, ਉਹਨੂੰ ਸਟੇਸ਼ਨ ਤੋਂ ਉਤਰਦੇ ਹੀ ਉਹਦੀ ਵੈਰੀਫਿਕੇਸ਼ਨ ਕੀਤੀ ਜਾਵੇ। ਠੀਕ ਹੈ ਜੀ, thank you sir, thank you ਜੀ।
ਕੀ ਨਾਮ ਹੈ ਇਹਨਾਂ ਦਾ? ਨਾਮ ਕੀ ਹੈ? ਏਡੀਸੀ।
ਘੇਰਾ ਵਧਾ,
ਮਾੜਾ ਬੜਾ ਪਿੱਛੇ ਪਿੱਛੇ ਜਾਓ, ਮਾੜਾ ਬੜਾ।
ਸੀ ਬੜੀ ਕਰ ਲੋ, ਸੀ ਬੜੀ ਕਰ ਲੋ, ਸੀ ਬੜੀ ਕਰ ਲੋ। ਲਓ ਜੀ ਲਓ, ਕੋਈ ਨਹੀਂ, ਇਦਾਂ ਨਹੀਂ ਅਸੀਂ ਅੰਦਰ ਵੜਦੇ ਦੂਗਾ, ਅਸੀਂ ਬੜੇ ਜ਼ਿੰਮੇਦਾਰ ਬੰਦੇ ਹਾਂ।
ਕੋਈ ਗੱਲ ਨਹੀਂ, ਨਹੀਂ ਖੋਲਣਗੇ ਤਾਂ ਅਸੀਂ ਖੜੇ ਹਾਂ, ਐਡਾ ਕੋਈ ਮਸਲਾ ਨਹੀਂਗਾ।
ਪੰਜਾਬੀਆਂ ਦਾ ਉਜਾੜਾ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਪੰਜਾਬੀਆਂ ਦਾ ਉਜਾੜਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੰਜਾਬੀ ਪੰਜਾਬੀਅਤ ਜਿੰਦਾਬਾਦ,
ਅਸਲ
ਜਿੰਦਾਬਾਦ, ਜਿੰਦਾਬਾਦ।
ਪੰਜਾਬ ਪੰਜਾਬੀਅਤ ਜਿੰਦਾਬਾਦ।
ਸੋ ਅਸੀਂ ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਨਾ ਲੌਫੁਲ ਆਦਮੀ ਹੈ। ਸੋ ਆਹੀ ਬੇਨਤੀ ਹੈ, ਜਿੱਦਾਂ ਹੁਣ ਕੁੰਡਾ ਲੱਗ ਗਿਆ ਨਾ ਵੀ ਬਹੁਤੇ ਬੰਦੇ ਆ ਪਛਾਣੇ ਨਹੀਂ, ਗੱਲ ਹੈ ਬਸ ਪਛਾਣ ਦੇ ਕੇ ਅੰਦਰ ਜਾਣਾ।
ਉਹ ਆਪਣਾ ਕਿੱਥੇ ਮੈਮੋਰੰਡਮ ਕਿਹਦੇ ਕੋਲੇ ਹੈ? ਆ ਜਾਓ ਜੀ, ਆ ਜਾਓ, ਆ ਲੈਣ ਦਿਓ, ਆ ਲੈਣ ਦਿਓ। ਸਤਿ ਸ਼੍ਰੀ ਅਕਾਲ ਏਡੀਸੀ ਸਾਹਿਬ। ਏਡੀਸੀ ਸਾਹਿਬ ਆ ਦਿਓ ਜੀ ਆਪਣਾ ਜਰਾ ਇੱਕ ਆ ਏਡੀਸੀ ਸਾਹਿਬ, ਇੱਕ ਮਿੰਟ ਪਲੀਜ਼, ਜ਼ਰਾ ਗੱਲ ਕਰ ਲੈਣ ਦੀਏ ਪਲੀਜ਼, ਚੁੱਪ ਰਹੋ ਜੇ ਪਲੀਜ਼ ਇੱਕ ਮਿੰਟ।
ਕੋਈ ਨਹੀਂ, ਗੱਲ ਕਰਨ ਦੋ ਜੀ ਭਾਈ ਸ਼ਾਂਤੀਪੂਰਵਕ।
ਸਰ, ਇਹ ਅਸੀਂ ਕੁੰਬੜਾ ਕਾਂਡ ਹੋਇਆ ਸੀ ਮੋਹਾਲੀ 'ਚ, ਉਦੋਂ ਵੀ ਇੱਕ ਡੋਮਿਸਾਈਲ ਦਾ ਕਾਨੂੰਨ ਬਣ ਸਕੇ। ਉਦੋਂ ਅਸੀਂ ਚੀਫ ਮਿਨਿਸਟਰ ਸਾਹਿਬ ਨੂੰ ਤੇ ਚੀਫ ਸੈਕਟਰੀ ਜੀ ਨੂੰ ਵੀ ਇਹ ਚੀਜ਼ਾਂ ਭੇਜੀਆਂ ਸੀ। ਹੁਣ ਦੁਬਾਰਾ ਫਿਰ ਹੈਪਨ ਹੋਇਆ ਔਰ ਉੱਥੇ ਅਸੀਂ ਖੜ ਕੇ ਇੱਕ ਗੱਲ ਕਹੀ ਸੀ, ਜਿੱਥੇ ਪੁਲਿਸ ਵੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੀ ਸੀ, ਕਿ ਜਿੰਨਾ ਚਿਰ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਦਾ, ਓਨਾ ਚਿਰ ਜੋ ਵੀ ਬੰਦਾ ਬਾਹਰੋਂ ਆ ਰਿਹਾ ਹੈ, ਇੱਕ ਮਿੰਟ ਪਲੀਜ਼ ਸਰ, ਓਨਾ ਚਿਰ ਜੋ ਵੀ ਬੰਦਾ ਬਾਹਰੋਂ ਆ ਰਿਹਾ ਹੈ ਉਹਦੀ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋਵੇ। ਐਂਡ ਮੋਹਾਲੀ ਚ ਖੜ ਕੇ ਪੁਲਿਸ ਦੇ ਬੰਦਿਆਂ ਨੇ, ਜੋ ਰਿਪਰੈਜ਼ੈਂਟੇਟਿਵ ਸੀ ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਦੇ, same thing with civil department, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਇੱਕ ਮਹੀਨੇ 'ਚ ਅਸੀਂ ਤੁਹਾਨੂੰ ਇਹਦਾ ਪਬਲਿਕ ਨੋਟਿਸ ਰਾਹੀਂ ਜਾਂ ਅਸੀਂ ਤੁਹਾਨੂੰ ਮੀਡੀਆ ਰਾਹੀਂ ਜਵਾਬ ਦੇਵਾਂਗੇ। ਪਰ ਬਲੀਵ ਮੀ, ਇੱਕ ਮਹੀਨਾ ਛੱਡੋ, ਦਸ ਮਹੀਨੇ ਲੰਘ ਗਏ ਨੇ। ਔਰ ਉਦੋਂ ਉੱਥੇ ਦੋ ਬੱਚਿਆਂ ਦੀ, ਇੱਕ ਬੱਚੇ ਦੀ ਹਸਪੀਟਲ ਲਾਸ਼ ਪਈ ਸੀ ਤੇ ਇੱਕ ਦੀ ਉਦੋਂ ਸੜਕ ਤੇ ਪਈ ਸੀ, ਬਟ ਉਦੋਂ ਮੌਕੇ ਤੇ ਉਹ ਗੱਲ ਟਾਲ ਦਿੱਤੀ ਗਈ। ਅੱਜ ਫੇਰ ਉਹ ਹੈਪਨ ਹੋ ਗਿਆ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੀਦਾ ਹੈ, ਤੁਸੀਂ ਪੁਲਿਸ ਤੋਂ। ਉਹ ਬੰਦਾ ਜੋ ਜਿਹੜਾ ਫੜਿਆ ਗਿਆ ਹੈ, ਜਿਹਨੇ ਉਹ ਵਾਰਦਾਤ ਕੀਤੀ ਹੈ ਨਿਰਦਈ ਪੁਣੇ ਨਾਲ, ਉਹ ਬੰਦਾ ਸਰ ਜਦੋਂ ਪਿੱਛੇ ਉਹਦਾ ਟਰੈਕ ਰਿਕਾਰਡ ਆ, ਉਹ ਸੱਤ ਸਾਲ ਦੀ ਸਜ਼ਾ ਭੁਗਤ ਕੇ ਆਇਆ, ਰੇਪ ਕਰ ਚੁੱਕਿਆ ਹੈ। ਜੇ ਆਪਾਂ ਉਹਦੀ ਵੈਰੀਫਿਕੇਸ਼ਨ ਕੀਤੀ ਹੁੰਦੀ ਓਰੀਜਨਲ ਡਾਕੂਮੈਂਟ ਦੀ, ਤਾਂ ਉੱਥੋਂ ਦੀ ਪੁਲਿਸ ਨੇ ਤੁਹਾਨੂੰ ਦੱਸਣਾ ਸੀ। ਇੱਥੇ ਉਹਨੂੰ ਤਾੜਨਾ ਕੀਤੀ ਜਾਂਦੀ ਤਾਂ ਉਸ ਬੰਦੇ ਦੇ ਦਿਮਾਗ 'ਚ ਇੱਕ ਡਰ ਰਹਿਣਾ ਸੀ ਤੇ ਥੋੜਾ ਜਿਹਾ ਸਾਡੇ ਸਮਾਜ ਨੂੰ ਵੀ ਪਤਾ ਲੱਗਣਾ ਸੀ ਕਿ ਗਲਤ ਹੈ ਬੰਦਾ। ਇਹ ਚੀਜ਼ ਸਾਡੀ ਸਾਰਿਆਂ ਦੀ, ਅਸੀਂ ਲਾਫੁਲ ਸ਼ਹਿਰੀਆਂ ਵਾਂਗੂ ਤੁਹਾਡੇ ਕੋਲੇ ਆਏ ਹਾਂ, ਗੁਰਦੁਆਰਾ ਸਾਹਿਬ 'ਚ ਅਸੀਂ ਮੀਟਿੰਗ ਕੀਤੀ ਹੈ। ਅਸੀਂ ਉਸੇ ਵੇ ਨਾਲ ਸਰਕਾਰ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਪਲੀਜ਼ ਜੋ ਕਾਨੂੰਨ ਬਾਕੀ ਅੱਧੇ ਦੇਸ਼ 'ਚ ਜ਼ਿਆਦਾ, ਸਾਡੇ ਹਿਮਾਚਲ 'ਚ ਹੈ ਬੋਨਾਫਾਈਡ ਦਾ, ਤਾਂ ਸਾਡੇ ਵੀ ਡੋਮਿਸਾਈਲ ਦਾ ਹੋ ਜੇ। ਪਰ ਜਦੋਂ ਤੱਕ ਇਹ ਕਾਨੂੰਨ ਅਸੈਂਬਲੀ ਬਣਾਊਗੀ, ਪਰ ਉਦੋਂ ਤੱਕ ਸਰ ਤੁਸੀਂ ਤੇ ਤੁਸੀਂ ਇਹਨਾਂ ਦੀ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਤਾਂ ਕਰ ਸਕਦੇ ਹੋ। ਇਹ ਬੇਨਤੀ ਤੁਸੀਂ ਮੰਨ ਲੂੰਗੇ? ਅੱਜ ਸਾਰੇ ਸ਼ਹਿਰੀ ਆਏ ਨੇ, ਇਹਦਾ ਯਕੀਨ ਅਸੀਂ ਕਰੀਏ ਤੁਹਾਡੇ ਤੋਂ, ਸਾਨੂੰ ਭਰੋਸਾ ਚਾਹੀਦਾ। ਉਹ ਤੁਸੀਂ ਦੱਸ ਦਿਓ ਉਹਦੇ ਬਾਰੇ ਸਾਨੂੰ। ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਵੈਰੀਫਿਕੇਸ਼ਨ ਸਰ ਪੁਲਿਸ ਨੇ ਕਰਨੀ ਹੁੰਦੀ ਹੈ।
ਸਾਰੇ।
ਜਿੰਨੇ ਵੀ ਬਾਹਰਲੇ ਲੋਕ ਨੇ ਉਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ, ਜਦ ਤੱਕ ਇਹ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਦਾ। ਦੂਜਾ ਸਰ ਸਾਡੀ, ਇੱਕ ਸੈਕਿੰਡ, ਇੱਕ ਸੈਕਿੰਡ ਪਲੀਜ਼ ਬੋਲੋ ਨਾ ਵਿੱਚ। ਇੱਕ ਸਾਡੀ ਹੋਰ ਬੇਨਤੀ ਹੈ ਕਿ ਆ ਜਿਹੜਾ ਅਸੀਂ ਕਾਨੂੰਨ ਦੇ ਰਹੇ ਹਾਂ, ਡੈਫੀਨਿਟਲੀ ਤੁਸੀਂ ਚੀਫ ਸੈਕਟਰੀ ਸਾਹਿਬ, ਡੀਸੀ ਸਾਹਿਬ, ਡੀਸੀ ਸਾਹਿਬ ਅੱਗੇ ਚੀਫ ਸੈਕਟਰੀ ਸਾਹਿਬ ਨੂੰ ਭੇਜਣਗੇ, ਇੱਕ ਬੇਨਤੀ ਕਰਿਓ ਜੀ ਕਿ ਪੰਜਾਬ ਦੀ ਇਹ ਨੀਡ ਹੈ, ਬਹੁਤ ਵੱਡੀ ਜ਼ਰੂਰਤ ਹੈ। ਅਸੀਂ ਬਾਹਰਲਿਆਂ ਨੂੰ ਇਹ ਨਹੀਂ ਕਹਿ ਰਹੇ ਕਿ ਭਜਾ ਦਿਓ ਔਰ ਨਾ ਹੀ ਅਸੀਂ ਕਿਸੇ ਨੂੰ ਕੁੱਟਮਾਰ ਕਰ ਰਹੇ ਹਾਂ, ਲੇਕਿਨ ਅਸੀਂ ਇਹ ਤਾਂ ਕਹਿ ਰਹੇ ਹਾਂ ਕਿ ਪੰਜਾਬ ਨੂੰ ਇਹ ਜ਼ਰੂਰੀ ਚਾਹੀਦਾ, ਜਿਵੇਂ ਦੇਸ਼ ਦੇ ਬਾਕੀ ਹਿੱਸਿਆਂ ਨੂੰ ਚਾਹੀਦਾ। ਇਹ ਡੋਮਿਸਾਈਲ ਦਾ ਕਾਨੂੰਨ ਇਹ ਕਿਸੇ ਦੇ ਵਿਰੁੱਧ ਨਹੀਂ ਸਰ। ਜਿੰਨਾ ਅਸੀਂ ਆ ਲਿਖ ਕੇ ਦੇ ਰਹੇ ਹਾਂ ਤੁਹਾਨੂੰ, ਇਹ ਸਾਰੀਆਂ ਸਟੇਟਾਂ 'ਚ ਜਾਂ ਤਾਂ ਪ੍ਰੈਕਟਿਸ 'ਚ ਹੈ ਔਰ ਕਨਸਟੀਟਿਊਸ਼ਨਲ ਫਰੇਮਵਰਕ 'ਚ ਹੈ, ਸੰਵਿਧਾਨਿਕ ਦਾਇਰੇ 'ਚ ਹੈ। ਤਾਂ ਫਿਰ ਸਰ ਉਹਨਾਂ ਨੂੰ ਕਿਹੋ ਜੇ ਕਿ ਇਹ ਸਾਰੇ ਪੰਜਾਬ ਵਾਲੇ ਖੜੇ ਨੇ, ਇਹ ਉਹਨਾਂ ਦੀ ਡਿਮਾਂਡ ਹੈ ਕਿ ਪਲੀਜ਼ ਇਹਨੂੰ ਬਣਾਓ। ਆ ਅਸੀਂ ਤੁਹਾਨੂੰ ਦੇਣ ਲੱਗੇ ਹਾਂ। ਆਓ ਜੀ, ਆ ਆ harveer ਦੇ ਫਾਦਰ ਨੇ। ਅੱਛਾ, ਇੱਕ ਗੱਲ ਇਹਨਾਂ ਦੇ ਪੁਆਇੰਟ ਆਫ View ਤੋਂ, ਇੱਕ ਗੱਲ ਇਹਨਾਂ ਦੇ ਪੁਆਇੰਟ ਆਫ View ਤੋਂ, ਇੱਕ ਸੈਕਿੰਡ, ਇੱਕ ਇਹਨਾਂ ਦੇ ਪੁਆਇੰਟ ਆਫ View ਤੋਂ ਕੀ ਉਸ ਬੱਚੇ ਦਾ ਜੋ ਬੰਦੇ ਦਾ ਟ੍ਰਾਇਲ ਚੱਲੂਗਾ ਉਹਨੂੰ ਫਾਸਟ ਟਰੈਕ 'ਚ ਲੈ ਸਕਦੇ ਹੋ? ਪਲੀਜ਼ ਕਰੋ।
ਉਸ ਦਰਿੰਦੇ ਨੂੰ ਜਿੰਨੀ ਜਲਦੀ ਸਜ਼ਾ ਮਿਲੂਗੀ ਉਹ ਮਿਲਣੀ ਚਾਹੀਦੀ ਹੈ। ਔਰ ਇੱਕ ਹੋਰ ਬੇਨਤੀ, ਜਿਹੜੀ ਚੀਜ਼ ਵੈਸੇ ਇਹਨਾਂ ਨੂੰ ਸਹਾਇਤਾ ਮਿਲ ਰਹੀ ਮਿਲ ਰਹੀ ਹੈ, ਪਰ ਅਸੀਂ ਸਾਰੇ ਜਣੇ ਡਿਮਾਂਡ ਕਰਦੇ ਹਾਂ ਕਿ ਮੁੱਖ ਮੰਤਰੀ ਰਿਲੀਫ ਫੰਡ ਚੋਂ ਐਡਾ ਵੱਡਾ ਝਟਕਾ ਲੱਗਿਆ ਕਿ ਕੰਮ ਕਰ ਪਾਉਣਗੇ ਜਲਦੀ, ਇਹਨਾਂ ਨੂੰ ਘੱਟੋ ਘੱਟ ਪੱਚੀ ਤੋਂ ਪੰਜਾਹ ਲੱਖ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਚੋਂ ਦਿੱਤਾ ਜਾਵੇ।
ਫਾਂਸੀ।
ਇਹ ਇੱਕ ਸਾਡੀ ਮੰਗ ਹੈ। ਤੇ ਆਹ ਤੁਸੀਂ ਅਸੀਂ ਸਾਰੇ ਜਣੇ
ਇੱਕ ਇੱਕ ਲਾਸਟ ਸ਼ਾਰਟ, ਬਸ ਇੱਕ ਸ਼ਾਰਟ ਬੇਨਤੀ ਹੈ ਸਰ। ਅਸੀਂ ਪੂਰੇ ਪੰਜਾਬ 'ਚ ਘੁੰਮ ਰਹੇ ਹਾਂ, ਮੈਂ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ। ਜਿਸ ਤਰ੍ਹਾਂ ਸਰ ਤੁਸੀਂ ਦੇਖੋ ਰਿਸਪੈਕਟਡ ਹੈ ਸਾਡੇ ਡੀਸੀ ਸਾਹਿਬ ਹੈ, ਤੁਸੀਂ ਅਫਸਰ ਸਾਹਿਬਾਨ ਹੈ। ਹੁਣ ਆਪਾਂ ਜੇ ਇੰਨੀ ਕੁਆਂਟੀਟੀ 'ਚ ਅੰਦਰ ਜਾਂਦੇ ਤਾਂ ਇਹਦੇ 'ਚ ਹੋ ਸਕਦਾ ਤਾਂ ਕੁਝ ਦੋ ਚਾਰ ਬੰਦੇ ਗਲਤ ਚੱਲ ਜਾਣ। ਨਹੀਂ ਵੈਸੇ ਹੁੰਦਾ ਕਿ ਤਾਂ ਹੀ ਕਹਿੰਦੇ ਪੰਦਰਾਂ ਬੰਦੇ ਆ ਜਾਓ। ਬਸ ਆਹੀ ਡਿਮਾਂਡ ਹੈ ਕਿ ਜੋ ਵੀ ਬੰਦਾ ਆਵੇ ਨਾ ਪੰਜਾਬ 'ਚ, ਉਹ ਆਇਡੈਂਟੀਫਾਈ ਹੋ ਕੇ ਆਵੇ। ਬਸ ਆਹ ਸ਼ਾਰਟ 'ਚ ਮੈਂ ਤੁਹਾਨੂੰ ਭਾਜੀ ਦੀ ਗੱਲ ਜਿਹੜੀ ਹੈ,
ਕਈ ਵਾਰੀ ਕੀ ਹੁੰਦਾ ਨਾ, ਅਸੀਂ ਤਾਂ ਕਾਨੂੰਨ ਹੈ, ਅਸੀਂ ਤਾਂ ਅੰਦੋਲਨ ਐ ਚਲਾ ਰਹੇ ਹਾਂ, ਕੁਝ ਗਲਤ ਬੰਦੇ ਗਲਤ ਤਰ੍ਹਾਂ ਨਾਲ ਕੋਈ ਹਰਕਤਾਂ ਕਰਕੇ ਕਹਿ ਦੇਣ ਜੀ ਇਹ ਅੰਦੋਲਨ ਤਾਂ ਗਲਤ ਹੈ।
ਆਇਡੈਂਟੀਫਾਈਡ ਲੋਕ ਆਉਣ ਬਸ। ਉਹ ਅਸੀਂ ਉਹਨੂੰ ਵੀ ਡਿਫੈਂਸ ਕਰਾਂਗੇ, ਅਸੀਂ ਉਹ ਵੀ ਦੇਖਾਂਗੇ।
ਜੀ ਯੋਗੀ, ਮੁੱਖ ਮੰਤਰੀ ਯੂਪੀ ਦੇ ਯੋਗੀ ਨੇ ਉੱਥੋਂ ਭਜਾਤੇ ਕ੍ਰਿਮੀਨਲ, ਜਾਂ ਮਾਰ ਦੂੰਗਾ ਜਾਂ ਭਾਜੋ, ਸਾਰੇ ਇੱਥੇ ਆ ਗਏ, ਕੋਈ
ਸੋ ਪਲੀਜ਼ ਇਹਨੂੰ ਜਲਦੀ ਕਰੋ।
ਬਸ ਸਾਨੂੰ ਥੋੜਾ ਸੇਵ ਹੋਣ ਦੀ ਲੋੜ ਹੈ।
ਇਨਕੁਆਇਰੀ ਨਹੀਂ ਹੋਈ। ਇਹ ਗੱਲ ਕਹਿੰਦੇ ਉਹਨਾਂ ਕ੍ਰਿਮੀਨਲ ਬੰਦਿਆਂ ਦੀ ਕੋਈ ਇਨਕੁਆਇਰੀ ਹੋਣੀ ਚਾਹੀਦੀ।
ਸਰ, ਵੀਹ ਤੋਂ ਬਾਈ ਬੰਦੇ ਜਿੱਦਣ ਛਾਪੇਮਾਰੀ ਹੋਈ ਆ ਬੱਚੇ ਦੇ ਕਤਲ ਤੋਂ ਬਾਅਦ, ਵੀਹ ਤੋਂ ਬਾਈ ਬੰਦੇ ਯੂਪੀ ਦੀਆਂ ਅਦਾਲਤਾਂ ਦੇ ਭਗੌੜੇ ਪਾਏ ਗਏ ਆ, ਕਿੱਥੇ ਨੇ?
ਉਹ ਅਸੀਂ ਅਸੀਂ ਹੈਲਪ ਕਰ ਰਹੇ ਹਾਂ ਪ੍ਰਸ਼ਾਸਨ ਦੀ, ਬਹੁਤ ਸੋਹਣੀ ਗੱਲ ਕੀਤੀ ਹੈ।
ਤੁਹਾਡੀ ਪੁਲਿਸ ਪ੍ਰਸ਼ਾਸਨ, ਇੱਕ ਮਿੰਟ ਸਰ, ਪਲੀਜ਼ ਪਲੀਜ਼ ਸਰ, ਇੱਕ ਮਿੰਟ। ਤੁਹਾਡੇ ਹੀ ਪੁਲਿਸ ਪ੍ਰਸ਼ਾਸਨ ਨੇ ਉਹ ਪਾਏ ਆ, ਤੁਸੀਂ ਛਾਪੇਮਾਰੀ ਕੀਤੀ, ਤੁਹਾਡੇ ਉਹ ਬਿਲਕੁਲ ਨਿਗਾਹ ਦੇ ਵਿੱਚ ਆਇਆ ਵੀ ਉਹ ਵੀਹ ਬਾਈ ਬੰਦੇ ਉਹ ਕਿੱਥੇ ਨੇ? ਉਹ ਪੰਜਾਬ ਦੇ ਕਿਹੜੇ ਕਿਹੜੇ ਕੋਨੇ 'ਚ ਲੁਕੇ ਆ? ਉਹ ਕ੍ਰਾਈਮ ਕਰਨਗੇ, ਕੌਣ ਜ਼ਿੰਮੇਵਾਰ ਆ? ਜੇ ਜਿਹੜੀ ਗੱਲ ਇਹਨਾਂ ਨੇ ਪਹਿਲੇ ਕੀਤੀ ਆ ਵੀ ਜੇ ਉਹ ਜਿਹੜੀ ਗੱਲ ਇਹਨਾਂ ਨੇ ਕੀਤੀ ਆ ਵੀ ਬਿਲਕੁਲ ਉਹ
ਮਲੀਜ਼ ਜ਼ਰਾ ਉਹਨਾਂ ਨੂੰ ਕਰਕੇ ਨਾ ਉਹਨਾਂ ਨੂੰ ਉਹ ਜਿੰਨੀ ਜਗ੍ਹਾ ਜਲਦੀ। ਹੋਰ ਕੋਈ ਗੱਲ
ਪਤਾ ਕੀ ਆ ਡੀਸੀ ਸਾਹਿਬ,
ਆ ਲੈ ਆ ਲੈ ਲੱਕੀ ਆ।
ਧੁੱਪ ਪੈਂਦੀ ਭਾਜੀ ਪਿੱਛੇ।
ਕੀ ਕਰਨਾ ਬਾਰੇ
ਪਹਿਲਾਂ ਜਦੋਂ ਕਿਹੜੀ
ਹਾਂ ਸਾਨੂੰ ਭਰੋਸਾ
ਭਾਜੀ ਪਿੱਛੇ ਹੋ ਜਾਓ।
ਬਸ ਠੀਕ ਹੈ,
ਕੀ ਕਰਦੇ ਆ? ਪਿੱਛੇ ਹੋ ਜਾਓ ਯਾਰ, ਆਪਾਂ ਪਿੱਛੇ ਕਰ ਲਓ।
ਭਾਈ ਘੇਰਾ ਖੋਲ ਲਓ ਨਾ, ਘੇਰਾ ਖੋਲ ਲਓ ਭਾਈ, ਘੇਰਾ ਖੋਲ ਲਓ, ਘੇਰਾ ਖੋਲ ਲਓ।
ਅੱਛਾ, ਇੱਕ ਇੱਕ ਆਰਾਮ ਨਾਲ, ਇੱਕ ਆਰਾਮ ਬੜਾ ਨਾ ਕਰੋ, ਧੱਕਾ ਮੁੱਕੀ ਨਾ ਕਰੋ।
ਹੋਰ ਪਿੱਛੇ ਹੋ ਜਾਓ ਜੀ।
ਹੁਣ ਸਾਨੂੰ ਏਡੀਸੀ ਸਾਹਿਬ ਨੇ, ਆਮ ਸੌਰੀ ਸਰ, ਡੀਐਸਪੀ ਸਾਹਿਬ ਨੇ ਤੇ ਏਡੀਸੀ ਸਾਹਿਬ ਨੇ ਇੱਕ ਭਰੋਸਾ ਦਿੱਤਾ ਹੈ ਕਿ ਓਰੀਜਨਲ ਡਾਕੂਮੈਂਟਸ ਦੀ ਜਿੰਨਾ ਚਿਰ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਦਾ ਅਸੈਂਬਲੀ ਵੱਲੋਂ, ਓਨਾ ਚਿਰ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋਊਗੀ। ਜੋ ਵੀ ਪੰਜਾਬ, ਪਲੀਜ਼ ਇਹ ਮੈਸੇਜ ਦੂਜੇ ਜ਼ਿਲ੍ਹਿਆਂ 'ਚ ਵੀ ਪਹੁੰਚਾਇਓ ਪਲੀਜ਼ ਜ਼ਰਾ, ਕਿਉਂਕਿ ਨਹੀਂ ਤਾਂ ਇਹ ਕੁੰਬੜਾਂ ਤੋਂ ਬਾਅਦ ਇਹ ਹੈਪਨ ਹੋ ਗਿਆ, ਹੁਣ ਅੱਗੇ ਨਾ ਕੁਛ ਹੋਵੇ ਪਲੀਜ਼। ਲਓ ਜੀ।
ਇੱਕ ਮਿੰਟ ਭਾਈ, ਦੇਖਿਓ।
ਸਰਦਾਰ ਜੀ, ਮਾੜਾ ਪਿੱਛੇ ਨੂੰ ਹੋ ਜਾਓ।
ਮਾੜੇ ਪਿੱਛੇ ਹੋ ਜਾਓ। ਆਪਾਂ ਫੋਨ ਸਾਈਡ ਕਰੇ ਭਾਈ, ਮਾੜੇ।
ਆਦਮੀ parwasi ਆ ਰਿਹਾ, ਉਹਨੂੰ ਸਟੇਸ਼ਨ ਤੋਂ ਉਤਰਦੇ ਹੀ ਉਹਦੀ ਵੈਰੀਫਿਕੇਸ਼ਨ ਕੀਤੀ।